ਹੇ ਗਾਇਸ, ਲੈ ਕੇ ਹਾਜ਼ਰ ਹਾਂ ਪੰਜਾਬੀ ਦੀ ਪਹਿਲਾਂ ਕਹੀ ਜਾਣ ਵਾਲੀ ਲਿਪੀ ਗੁਰਮੁਖੀ ਲਿਪੀ, ਉਸ ਨੂੰ ਵਰਣਮਾਲਾ ਲਿਪੀ ਕਿਸ ਨੂੰ ਕਹਿੰਦੇ ਹਨ? ਇਸ ਦੇ ਕਿੰਨੇ ਅੱਖਰ ਹਨ? ਉੱਤਰ: ਬੋਲਣ ਸਮੇਂ ਸਾਡੇ ਮੂੰਹ ਵਿੱਚੋਂ ਜੋ ਆਵਾਜ਼ਾਂ ਜਾਂ ਧੁਨੀਆਂ ਨਿਕਲਦੀਆਂ ਹਨ, ਉਹਨਾਂ ਨੂੰ ਜਦੋਂ ਅਸੀਂ ਲਿਖਤੀ ਰੂਪ ਦਿੰਦੇ ਹਾਂ ਤਾਂ ਉਹਨਾਂ ਚਿੰਨ੍ਹਾਂ ਨੂੰ ਵਰਨ ਜਾਂ ਅੱਖਰ ਕਹਿੰਦੇ ਹਾਂ। ਜਿਵੇਂ ਸੱਸਾ, ਜੱਜਾ, ਤੱਤਾ, ਲੱਲਾ, ਸੱਸਾ, ਸੱਸੇ ਬਿੰਦੀ ਆਦਿ ਗੁਰਮੁਖੀ ਲਿਪੀ ਦੇ ਮੁੱਢਲੇ ਪੈਂਤੀ ਅੱਖਰ ਸਨ। ਪਹਿਲਾਂ ਇਹਨਾਂ ਨੂੰ ਪੈਂਤੀ ਅੱਖਰੀ ਵੀ ਕਿਹਾ ਜਾਂਦਾ ਸੀ। ਆਪਣੇ ਖੇਤਰ ਦੀ ਲੋੜ ਅਨੁਸਾਰ ਇਹਨਾਂ ਵਰਣਾਂ ਵਿੱਚ ਫਾਰਸੀ ਦੀਆਂ ਪੰਜ ਧੁਨੀਆਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ ਜੋੜ ਕੇ ਚਾਲੀ ਹੋ ਗਏ। ਬਾਅਦ ਦੇ ਵਿੱਚ ਲੱਲੇ ਪੈਰ ਬਿੰਦੀ ਜੋੜ ਕੇ ਇਹਨਾਂ ਦੀ ਗਿਣਤੀ ਜਿਹੜੀ ਆ ਇਕਤਾਲੀ ਹੋ ਗਈ ਹੈ। ਤੋਂ ਸਮੇਂ-ਸਮੇਂ ਤੇ ਭਾਸ਼ਾ ਦੀ ਲੋੜ ਅਨੁਸਾਰ ਜਾਂ ਸਾਡੀ ਬੋਲੀ ਦੀ ਲੋੜ ਅਨੁਸਾਰ ਅਸੀਂ ਹੋਰ ਧੁਨੀਆਂ ਜਿਹੜੀਆਂ ਆ ਸ਼ਾਮਲ ਕਰ ਲਈਆਂ। ਪਹਿਲਾਂ ਇਸ ਨੂੰ ਪਹਿਲੇ ਸਮਿਆਂ ਵਿੱਚ ਪੈਂਤੀ ਅੱਖਰੀ ਹੀ ਕਿਹਾ ਜਾਂਦਾ ਹੈ ਅਤੇ ਜਦੋਂ ਕਿਸੇ ਨੂੰ ਇਹ ਕਿਹਾ ਜਾਂਦਾ ਸੀ ਕਿ ਤੈਨੂੰ ਪੈਂਤੀ ਅੱਖਰੀ ਤਾਂ ਆਉਂਦੀ ਨਹੀਂ, ਤਾਂ ਸੋ।